ਮਾਝੇ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਬਾਬਾ ਦੀਪ ਸਿੰਘ ਜੀ ਦਾ ਜੋ ਦੁਆਰਾ ਆ, ਗੁਰਦੁਆਰਾ ਸ਼ਹੀਦਗੰਜ, ਸ਼ਹੀਦਾਂ ਸਾਹਿਬ ਵੀ ਕਿਹਾ ਜਾਂਦਾ ਜਿਹਨੂੰ, ਉੱਥੇ ਹਰ ਐਤਵਾਰ ਦੇ ਐਤਵਾਰ ਹੁਣ ਚੁਪਹਿਰਾ ਸਾਹਿਬ ਚੱਲਦਾ ਹੈ, ਠੀਕ ਹੈ ਜੀ।
ਹਾਂਜੀ। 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 ਬਿਲਕੁਲ ਜੀ।
ਸੰਗਤਾਂ ਆਉਂਦੀਆਂ ਨੇ, ਬਾਰਾਂ ਤੋਂ ਚਾਰ ਇੱਥੇ ਜਾਪ ਕਰਦੇ ਆ ਬਾਣੀ ਦਾ, ਹੈ ਨਾ ਜੀ।
ਹਾਂਜੀ।
ਹੁਣ ਬਹੁਤ ਵਾਰ ਇਹ ਕਿਹਾ ਜਾਂਦਾ ਆ ਕਿ ਚੁਪਹਿਰਾ ਸਾਹਿਬ ਦੀ ਤਾਂ ਕੋਈ ਮਰਿਆਦਾ ਹੀ ਨਹੀਂ ਸਾਡੇ ਵਿੱਚ, ਸਿੱਖ ਪੰਥ 'ਚ ਚੁਪਹਿਰਾ ਸਾਹਿਬ ਨਹੀਂ ਹੈਗਾ, ਇਹ ਇਹਨਾਂ ਨੇ ਆਪਣੇ ਕੋਲੋਂ ਬਣਾ ਲਿਆ। ਠੀਕ ਹੈ, ਇਹਦੇ ਤੇ ਇੱਕ ਸਵਾਲ ਆਉਂਦਾ ਆ ਤੇ ਮੈਂ ਚਾਹੂੰਗਾ ਇਹਦੇ ਤੋਂ ਥੋੜ੍ਹਾ ਸਪਸ਼ਟੀਕਰਨ ਦਿਓ ਕਿ ਚੁਪਹਿਰਾ ਸਾਹਿਬ ਫਿਰ ਕਿੰਨਾ ਕੁ ਜਾਇਜ਼ ਆ, ਸਹੀ ਆ, ਨਹੀਂ ਸਹੀ।
ਠੀਕ ਹੈ ਜੀ। ਹਾਂਜੀ। ਐਤਵਾਰ ਦਾ ਦਿਨ ਚੁਣਿਆ, ਐਤਵਾਰ ਚੁਪਹਿਰਾ ਜੀ, ਐਤਵਾਰ ਬਾਣੀ ਪੜ੍ਹਦੀ ਹੈ ਸੰਗਤ, ਐਤਵਾਰ ਹੋਰਨਾਂ ਥਾਵਾਂ ਤੇ ਪੀਰਾਂ ਫਕੀਰਾਂ ਦੀਆਂ ਜਗ੍ਹਾ ਤੇ ਭੰਡਾਰੇ ਲੱਗਦੇ ਨੇ, ਮੇਲੇ ਲੱਗਦੇ ਨੇ, ਵੱਡੀ ਗਿਣਤੀ ਵਿੱਚ ਜਿਹੜੀ ਆ ਧਰਮ ਤਬਦੀਲ ਦੀ ਲਹਿਰ ਜਿਹੜੀ ਇਹ ਚੱਲੀ ਏ, ਉਸ ਪਾਸੇ ਨਹੀਂ ਇਹਨਾਂ ਦਾ ਧਿਆਨ।
ਹੂੰ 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 ਆਹ
ਚੁਪਹਿਰਾ ਸਾਹਿਬ ਤੇ ਕਿਉਂ ਤੰਦ ਕੱਸਦੇ ਨੇ?
ਸਹੀ ਗੱਲ ਆ।
ਗੁਰਬਾਣੀ ਪੜ੍ਹਦੀ ਸੰਗਤ ਵਿਉ ਵਰਗੀ ਕਿਉਂ ਲੱਗਦੀ ਹੈ, ਜ਼ਹਿਰ ਵਰਗੀ ਕਿਉਂ ਲੱਗਦੀ ਹੈ?
ਸਾਡੇ ਲੋਕ ਨੇ, ਸਾਡੇ ਆਪਣੇ ਲੋਕ ਨੇ, ਸਾਡੇ ਨੌਜਵਾਨ ਨੇ, ਸਾਡੇ ਮਾਪੇ ਨੇ, ਮੰਨ ਲਓ ਪਿੰਡਾਂ ਜਿਹੜੇ ਹਨਾ, ਇਹ ਬਹੁਤ ਵੱਡੀ ਗਿਣਤੀ 'ਚ ਈਸਾਈਅਤ ਵੱਲ ਨੂੰ ਤੁਰੇ ਜਾ ਰਹੇ ਸੀ, ਠੀਕ ਹੈ, ਕਿਤੇ ਨਾ ਕਿਤੇ ਨਾ ਪ੍ਰਚਾਰ ਹੋਣ ਕਰਕੇ, ਨਾ ਗਿਆਨ ਹੋਣ ਕਰਕੇ।
ਹਾਂਜੀ,
ਪਰ ਚਲੋ ਚੁਪਹਿਰਾ ਸਾਹਿਬ ਦੀ ਜੇ ਸ਼ੁਰੂ ਕੀਤਾ ਗਿਆ ਤੇ ਕਿਤੇ ਨਾ ਕਿਤੇ ਤਾਂ ਠੱਲ ਪਈ ਹੈ ਨਾ ਇਸ ਚੀਜ਼ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਪਈ ਹੈ ਜੀ ਠੱਲ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਸੇਵਾ ਕਰਦੀਆਂ ਨੇ।
ਹਾਂਜੀ।